ਕਾਲਜ ਅਤੇ ਸਕੂਲ ਦੇ ਬਾਹਰ ਨੌਜਵਾਨਾਂ 'ਚ ਹੋਈ ਲੜਾਈ, ਚੱਲੇ ਕਈ ਫਾਇਰ, ਉੱਥੇ ਹੀ ਫਾਇਰਿੰਗ ਕਰ ਸਾਰੇ ਨੌਜਵਾਨ ਹੋਏ ਫਰਾਰ। ਨੇੜੇ ਸਕੂਲ 'ਚ ਹੋਈ ਸੀ ਛੁੱਟੀ, ਪੈ ਗਿਆ ਰੌਲਾ, ਇਲਾਕੇ 'ਚ ਸਹਿਮ ਦਾ ਮਾਹੌਲ, ਪੁਲਿਸ ਵੱਲੋਂ ਜਾਂਚ ਸ਼ੁਰੂ, ਪੂਰੀ ਵਾਰਦਾਤ ਦੀ ਸੀਸੀਟੀਵੀ ਵੀਡੀਓ ਆਈ ਸਾਹਮਣੇ। ਬਟਾਲਾ ਸ਼ਹਿਰ ਦੇ ਅੰਦਰ ਡੀਏਵੀ ਕਾਲਜ ਅਤੇ ਸਕੂਲ ਦੇ ਨਜ਼ਦੀਕ ਕੁਝ ਨੌਜਵਾਨ ਵੱਖ-ਵੱਖ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਉਹਨਾਂ ਵੱਲੋਂ ਪਹਿਲਾਂ ਕੁਝ ਨੌਜਵਾਨ ਨਾਲ ਕੁੱਟਮਾਰ ਕੀਤੀ ਗਈ, ਮੁੜ ਸ਼ਰੇਆਮ ਫਾਇਰਿੰਗ ਵੀ ਕੀਤੀ ਗਈ। ਉੱਥੇ ਹੀ ਇਹ ਸਭ ਉਸ ਵੇਲੇ ਹੋਇਆ ਜਦ ਸਕੂਲ 'ਚ ਬੱਚਿਆਂ ਨੂੰ ਛੁੱਟੀ ਹੋਈ ਸੀ ਅਤੇ ਇਸ ਵਾਰਦਾਤ 'ਚ ਵੱਡਾ ਬਚਾਅ ਰਿਹਾ ਕਿ ਕਿਤੇ ਫਾਇਰ ਨਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਹੀ ਸਥਾਨਕ ਲੋਕਾਂ ਮੁਤਾਬਕ ਉਕਤ ਮੋਟਰਸਾਈਕਲ ਸਵਾਰ ਨੌਜਵਾਨ ਵਾਰਦਾਤ ਨੂੰ ਅੰਜਾਮ ਦੇ ਮੌਕੇ ਤੋਂ ਫਰਾਰ ਹੋ ਗਏ। ਉੱਥੇ ਹੀ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਬਟਾਲਾ ਪੁਲਿਸ ਦੇ ਡੀਐਸਪੀ ਸਿਟੀ ਵੱਲੋਂ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਦੱਸਿਆ ਕਿ ਸੂਚਨਾ ਮਿਲਦੇ ਹੀ ਉਹ ਆਏ ਹਨ ਅਤੇ ਜਲਦ ਨੌਜਵਾਨਾਂ ਦੀ ਪਹਿਚਾਣ ਕਰ ਉਨ੍ਹਾਂ ਨੂੰ ਗ੍ਰਿਫਤਾਰ ਕਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਧਰ ਇਸ ਵਾਰਦਾਤ ਦੀ ਸੀਸੀਟੀਵੀ ਵੀਡੀਓ ਵੀ ਆਈ ਸਾਹਮਣੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਗਲੀ 'ਚ ਵੜ ਗਏ ਆ।
ਹਾਂ। ਨਹੀਂ, ਬਾਅਦ ਚ ਆਉਣਗੇ ਬਾਅਦ ਚ।
ਆਹ ਵੀ ਪਿਸਤੌਲ ਆ, ਚਲਾ ਸਿੱਧੀਆਂ ਗੋਲੀਆਂ ਚਲਾਈਆਂ ਨੇ।
ਸਿੱਧੇ
ਦੋ ਬੰਦਿਆਂ ਕੋਲ ਤੇ ਹੈ ਹੀ ਆ। ਤੀਜਾ।
ਤੀਜਾ।
ਤਿੰਨ ਪਿਸਟਲ।
ਤਿੰਨ ਚਾਰ ਜਣੇ ਕੋਈ।
ਹਲੇ ਇਹਦੇ ਕੋਲ ਵੀ ਹੈਗਾ ਹੀ ਉਹ।
ਲੱਗੀ ਹੋਣੀ ਇਹਦਾ ਮਤਲਬ ਕਿਸੇ ਨਾ ਕਿਸੇ ਨੂੰ।
ਨਹੀਂ ਲੱਗੀ। ਨਹੀਂ ਲੱਗੀ। ਕਮਾਲ ਹੀ ਯਾਰ।
ਉਹ ਗਏ ਉਹ।
ਚਲ ਗਏ।
ਤਿੰਨ ਪਿਸਟਲ।
ਚਲੋ।
ਨਹੀਂ, ਉਹ ਆਉਣਾ।
ਚਾਰ ਪਿਸਟਲ ਨੇ।
ਹਾਂ, ਇਹਦੇ ਕੋਲ ਵੀ ਹੈਗੀ ਆ, ਉਹਦਾ ਹੋ ਗਿਆ ਵਾ।
ਹੁਣ ਫਿਰ ਮਗਰ ਜਾਣਗੇ।
ਨਾ।
ਉਹ ਜਾ ਰਹੇ ਆ।
ਉਹ ਹੱਥ ਪਈ ਉਹ, ਇਹਦੇ ਕੋਲ ਵੀ ਹੈਗੀ ਆ।
ਮਗਰਾੜ ਟੁੱਟਾ।
ਉਹ ਨਾ, ਉਹ ਜਿਹੜੇ ਗਏ ਨੇ, ਉਹਨਾਂ ਕੋਲ ਵੀ ਹੈਗੀ।
ਮਡਗਾਰਡ ਨਹੀਂ ਇਹਦਾ।
ਚਾਰ ਜਣੇ ਬਹਿ ਗਏ।
ਫੋਟੋ ਖਿੱਚੀ ਪੱਪੂ ਭਾ, ਫੋਟੋ ਖਿੱਚੀ ਹੈ।
ਹੋ ਗਏ, ਹੋ ਗਏ।
ਕੀਤੀਆਂ।
ਗੱਲ ਸਰ ਜੀ, ਇੱਥੇ ਖਲੋਤਾ ਮੈਂ। ਹਾਂ। ਠੀਕ ਆ। ਇੱਥੇ ਖਲੋਤਾ ਮੈਂ, ਮੇਰੇ ਬੱਚੇ ਇੱਥੇ ਹੀ ਆਉਣੇ ਆ। ਮੈਂ ਹੁਣ ਛੋਟੇ ਬੱਚੇ ਲਿਆਂਦੇ ਕੱਢ ਕੇ, ਮੇਰੇ ਬੱਚੇ ਜਿਹੜੇ ਵੱਡੇ ਵੀ ਇੱਥੇ ਹੀ ਆਉਣੇ ਆ। ਉਹਨਾਂ ਨੂੰ ਪਤਾ ਜਿੱਥੇ ਰਿਕਸ਼ਾ ਲੱਗਦਾ। ਅੱਗੇ ਵੀ ਮੇਰਾ ਰਿਕਸ਼ਾ ਇੱਥੇ ਹੀ ਲੱਗਦਾ ਵਾ।
ਕੋਈ ਨਹੀਂ ਕਰਦੇ।
ਤੇ ਪਹਿਲਾਂ ਉਹਨਾਂ ਫਾਇਰ ਕੀਤਾ, ਪਹਿਲਾਂ ਫਾਇਰ ਕੀਤਾ ਉਹਨਾਂ ਗਾਂਹ ਨੂੰ, ਤੇ ਜਦੋਂ ਉਹਨਾਂ ਦੂਜਾ ਫਾਇਰ ਕੀਤਾ ਭਰਾ ਮੈਂ
ਬਿਨਾਂ ਕਿਸੇ ਗੱਲ ਤੋਂ ਆਉਂਦੇ ਹੀ?
ਹਾਂ।
ਆਉਂਦੇ ਹੀ?
ਆਹ, ਆਉਂਦੇ ਹੈਗੇ। ਪਹਿਲਾਂ ਉਹਨਾਂ ਫੈਂਟਾ ਲਾਇਆ ਸੀ।
ਕਿੰਨੇ ਜਣੇ?
ਉਹ ਤਿੰਨਾਂ ਮੁੰਡਿਆਂ ਨੇ ਜਿਹੜਾ ਫੈਂਟਾ ਲਾਇਆ ਉਹਨਾਂ ਤੇ ਚੌਂ ਮੁੰਡਿਆਂ ਨੇ।
ਕਾਹਦੇ ਨਾਲ ਕੁੱਟਿਆ ਨੇ, ਹੱਥਾਂ ਨਾਲ ਹੀ?
ਹੱਥਾਂ ਨਾਲ ਹੀ ਗਏ।
ਫੇਰ ਫਾਇਰ ਕਿੰਨੇ ਕੀਤੇ?
ਆਇਆ ਦੋ ਨਹੀਂ ਤਾਂ ਤਿੰਨ ਕੀਤੇ ਹੋਣਗੇ।
ਨਹੀਂ ਗਏ ਕਹਿਣ ਨੂੰ ਵਾਪਸ?
ਇੱਧਰ ਨੂੰ ਭੱਜ ਗਏ ਸਾਰੇ।
ਅੱਛਾ, ਗਏ ਤੇ ਮੋਟਰਸਾਈਕਲ ਇਹਨਾਂ ਦਾ ਲੈ ਗਏ?
ਆਹ, ਇੱਕ ਇਹਨਾਂ ਨਾਲ ਆ ਗਏ।
ਉਹਨਾਂ ਕਿੰਨੇ?
ਜਿਨ੍ਹਾਂ ਨੂੰ ਕੁੱਟਿਆ ਵਾ।
ਉਹਨਾਂ ਕੋਲ ਕਿੰਨੇ ਮੋਟਰਸਾਈਕਲ?
ਇੱਕ ਮੋਟਰਸਾਈਕਲ ਉਹਨਾਂ ਕੋਲ।
ਜਾਂਦਿਆਂ ਦੋਵਾਂ ਦੇ ਗਏ ਫਿਰ?
ਆਹ, ਜਾਂਦਿਆਂ ਦੋਵੇਂ ਗਏ।
ਇਨਫੋਰਮੇਸ਼ਨ ਮਿਲੀ ਸੀ, ਇੱਥੇ ਸ਼ਹਿਰ ਦੇ ਵਿੱਚ ਐਸਐਲ ਬਾਬਾ ਕਾਲਜ ਹੈ, ਉਹਦੇ ਬਾਹਰ ਕੋਈ ਫਾਇਰ ਹੋਏ ਸੀ ਤੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਰਸਤੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮਗਰ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ, ਉਹਨਾਂ ਨੇ ਫਾਇਰ ਕੀਤਾ ਤੇ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਏ। ਹੁਣ ਫਾਇਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭੱਜਣ ਵਾਲਾ ਕੌਣ ਸੀ, ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਹਾਂ ਤੇ ਅੱਗੇ ਤਫਤੀਸ਼ ਕਰਕੇ ਦੱਸਦੇ ਹਾਂ।